ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਸ਼ਾਮਾਂ ਦਾ ਤੇ ਆਪਾਂ ਲਾਈਏ ਸਬਜ਼ੀ ਨੂੰ ਤੜਕਾ। ਇੱਧਰ ਮੈਂ ਧਰਤਾ ਰਿਫੈਂਡ, ਇਹਦੇ ਵਿੱਚ ਪਾਈਏ ਆਪਾਂ ਜੀਰਾ। ਤੇ ਅੱਜ ਆਪਾਂ ਬਣਾਉਣੀ ਸਬਜ਼ੀ ਮਟਰ ਪਨੀਰ ਦੀ। ਵੈਸੇ ਤੇ ਮੈਂ ਆਲੂਆਂ ਦੀ ਤਿਆਰੀ ਕੀਤੀ ਸੀ ਤੇ ਫਿਰ ਪਨੀਰ ਆ ਗਿਆ। ਮੈਂ ਕਿਹਾ ਚਲੋ ਆਹ ਪਨੀਰ, ਇਹਨੂੰ ਹੁਣ ਆਪਾਂ ਟੁਕੜੇ ਕਰਦੇ ਹਾਂ ਇਹਦੇ ਪੀਸ। ਤੇ ਇੱਧਰ ਆ ਬਣਾਏ ਆਪਾਂ ਮਟਰ ਘਰੇ ਹੀ। ਵੇਖੋ, ਲੂਣ ਵਾਲੇ ਮਟਰ ਚਾਹ ਨਾਲ ਖਾ ਕੇ ਹਟੇ ਆ। ਤੇ ਇੱਧਰ ਆਪਾਂ ਦਵਾ ਲਿਆ ਦੁੱਧ ਨੂੰ ਉਬਾਲਾ, ਆ ਗਿਆ ਆਪਣਾ ਉਬਾਲਾ ਵੀ। ਤੇ ਇੱਧਰ ਮਟਰ ਦਾ ਸਮਾਨ ਸਾਰਾ ਵੇਖੋ ਤਿਆਰ, ਟਮਾਟਰ ਵੀ ਬਿਦੀ ਕਸ਼ ਕਰ ਲਿਆ, ਪਿਆਜ਼ ਵੀ। ਤੇ ਆਹ ਲਸਣ ਤੇ ਜਿਹੜੀਆਂ ਮਿਰਚਾਂ ਸੀ ਹਰੀਆਂ, ਇਹ ਮੈਂ ਮਿਕਸੀ ਦੇ ਕੱਪ 'ਚ ਪਾ ਕੇ ਗ੍ਰਾਈਂਡ ਕਰ ਲਿਆਈ ਆ। ਚਲੋ ਜੀ, ਹੁਣ ਆਪਾਂ ਲਸਣ ਪਾਈਏ ਤੇ ਆਪਾਂ ਲਾਈਏ ਤੜਕਾ। ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਚਲੋ ਆਪਾਂ ਲਾਈਏ ਤੜਕਾ ਤੇ ਚਲੋ। ਹੁਣ ਆਪਾਂ ਪਾ ਲਈਏ ਪਿਆਜ਼ ਤੇ ਨਾਲ ਹੀ ਆਪਾਂ ਪਾ ਦੇਣਾ ਟਮਾਟਰ। ਹੋ ਜਾਣਾ ਸਭ ਕੁਝ ਇਕੱਠਾ ਹੀ। ਇੱਧਰ ਆਪਾਂ ਧਰ ਲਈ ਕੜਾਹੀ, ਨਾਲ ਹੀ ਪਨੀਰ ਜਿਹੜਾ ਆਪਾਂ ਤਲ ਕੇ ਪਾਉਣਾ ਵਾ। ਇਹ 'ਚ ਮਸਾਲਾ ਪਾ ਦਈਏ। ਥੋੜ੍ਹੀ ਜਿਹੀ ਲਾਲ ਮਿਰਚ ਵੀ ਪਾ ਦਈਏ ਆਪਾਂ, ਸਬਜ਼ੀ ਜਰਾ ਕੁ ਤਿੱਖੀ ਹੋ ਜਾਊਗੀ। ਲਓ ਜੀ, ਇਹਦਾ ਕੋਈ ਕੰਮ ਨਹੀਂ, ਇਹਨੂੰ ਆਪਾਂ ਕਰ ਦਈਏ ਪਾਸੇ। ਤੇ ਉਧਰੋਂ ਆਪਾਂ ਤੜਕਾ ਭੁੰਨ ਲੈਂਦੇ ਹਾਂ ਤੇ ਉਧਰੋਂ ਨਾਲ ਨਾਲ ਆਪਾਂ ਪਨੀਰ ਕੱਟ ਲਈਏ, ਕੱਟ ਕੇ ਤੇ ਤਲ ਲਈਏ। ਵਾਹਿਗੁਰੂ। ਆਪਾਂ ਨਿੱਕੇ ਨਿੱਕੇ ਨਹੀਂ ਜ਼ਿਆਦੇ ਕਰਨੇ ਪੀਸ, ਖਾਣੇ ਤੇ ਆਪਾਂ ਹੀ ਆ। ਹੋ ਵਾਹਿਗੁਰੂ, ਸਤਿਨਾਮ, ਸਤਿਨਾਮ, ਵਾਹਿਗੁਰੂ। ਧੰਨ ਬਾਬਾ ਨਾਨਕ ਜੀ।
ਲਓ ਜੀ, ਇਧਰ ਆਪਾਂ ਓਨਾ ਚਿਰ ਪਾ ਲਈਏ ਨਾਲ ਨਾਲ ਪਨੀਰ, ਨਾਲ ਨਾਲ ਆਪਾਂ ਪਨੀਰ ਪਕਾਈ ਲਈਏ। ਪਾਉਣ ਨੂੰ ਤੇ ਆਪਾਂ ਤੁਹਾਨੂੰ ਪਤਾ ਪਨੀਰ ਕੱਚਾ ਵੀ ਪਾ ਸਕਦੇ ਹਾਂ, ਸਿਰਫ ਇਸ ਕਰਕੇ ਵੀ ਕੱਚੇ ਪਨੀਰ ਨਾਲ ਜਿਹੜੀ ਸਬਜ਼ੀ ਬਣੀ ਹੁੰਦੀ ਉਹ ਖਰਾਬ ਹੋ ਜਾਂਦੀ ਹੈ। ਫਿਰ ਵੀ ਕੱਢ ਕੇ ਤੇ ਰੱਖਣੀ ਪੈਣੀ, ਕਿਉਂਕਿ ਟਮਾਟਰ ਪਾਇਆ ਸਬਜ਼ੀ 'ਚ, ਤੇ ਜਿੰਨਾ ਚਿਰ ਆਪਾਂ ਕੱਢ ਕੇ ਨਾ ਰੱਖਾਂਗੇ, ਓਨਾ ਚਿਰ ਇਹ ਨਾਲ ਨਾਲ ਆਪਾਂ ਆਲੂ ਵੀ ਛਿੱਲ ਲਈਏ। ਆਲੂ ਆਪਾਂ ਤਾਂ ਕਰਕੇ ਮੈਸ਼ ਕਰਕੇ ਪਾਉਣੇ ਕਿ ਤਰੀ ਜਿਹੜੀ ਸੰਘਣੀ ਹੋ ਜੇ। ਕਈ ਵਾਰ ਤਰੀ ਪਤਲੀ ਰਹਿ ਜਾਂਦੀ ਹੈ। ਇਹਦੇ ਨਾਲ ਇਹ ਆ ਕਿ ਲਓ ਜੀ, ਨਿੱਕੇ ਨਿੱਕੇ ਦੋ ਆਲੂ ਹੀ, ਮੈਂ ਕਿਹਾ ਚੱਲ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ। ਲਓ। ਮਟਰ ਜੇ ਕਾਹੇ ਦੇ ਵਿੱਚ ਉਹਨੂੰ ਆਂਹਦੇ ਨਿਆਣਿਆਂ ਨੂੰ ਪਾ ਕੇ ਰੱਖ ਦਿਓ। ਤੱਤੀ ਹੋ ਗਈ ਕੜਛੀ। ਹੁਣ ਆਪਾਂ ਪਾ ਦਈਏ ਮਟਰ। ਮਟਰ ਵੀ ਪਾ ਦਈਏ। ਮਸਾਲੇ ਦੇ ਨਾਲ ਹੀ ਮਟਰ ਵੀ ਭੁੱਜ ਜਾਣਗੇ, ਗਲ ਜਾਣਗੇ। ਤੁਹਾਨੂੰ ਪਤਾ ਉਦਾਂ ਕਈ ਵਾਰ ਜਿਹੜੇ ਮਟਰ ਵਾ ਸਖਤ ਜਿਹੇ ਰਹਿੰਦੇ ਆ।
ਲਓ ਜੀ, ਮਸਾਲਾ ਡਿਆ ਭੁੱਜਣ ਤੇ ਪਨੀਰ ਵੀ ਜਿਹੜਾ। ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਵਾਹਿਗੁਰੂ। ਲਓ ਜੀ, ਪਨੀਰ ਹੋਣ ਡਿਆ ਪਿਆ ਬਰਾਊਨ। ਵੇਖੋ, ਇਹਨੂੰ ਆਪਾਂ ਭੁੰਨ ਕੇ ਪਾਉਣਾ ਵਾ, ਕਿਉਂਕਿ ਇਹਦੇ ਨਾਲ ਸਬਜ਼ੀ ਤੁਹਾਨੂੰ ਪਤਾ ਖੱਟੀ ਨਹੀਂ ਹੁੰਦੀ। ਇਧਰ ਮਸਾਲਾ ਵੀ ਐਨ ਬਣ ਡਿਆ, ਵਿੱਚੇ ਪਾ ਤੇ ਮਟਰ, ਵੀ ਮਟਰ ਜਿਹੜੇ ਸਖਤ ਜਿਹੇ ਹੁੰਦੇ ਆ ਤੇ ਕੁਛ ਸੌਫਟ ਹੋ ਜਾਣ। ਤੇ ਫਿਰ ਆਪਾਂ ਫੇਰ ਪਾਣੀ ਪਾ ਕੇ ਤੇ ਲਾਸਟ ਪਨੀਰ ਪਾ ਦਾਂਗੇ। ਚਲੋ, ਪਨੀਰ ਭੁੰਨ ਕੇ ਹੀ ਤਾਂ ਜਿਹੜੇ ਮਟਰ ਬਣਾਏ ਵੇਖੋ। ਤੇ ਨਾਲ ਨਾਲ ਹੁਣ ਮੈਂ ਆਹ ਜਿਹੜਾ ਦੁੱਧ ਪਿਆ ਨਾ, ਇਹਨੂੰ ਮੈਂ ਰਿੜਕ ਲਾਂ। ਮੱਖਣੀ ਤੋਂ ਬਿਨਾਂ ਸਬਜ਼ੀ ਨਹੀਂ ਸਵਾਦ ਲੱਗਦੀ। ਆਹ ਸਵੇਰ ਦਾ ਮੈਂ ਮਲਾਈ ਸੀ, ਇਹਨੂੰ ਮੈਂ ਜਾਗ ਲਾ ਕੇ ਰੱਖਿਆ ਸੀ। ਇਹਨੂੰ ਆਪਾਂ ਰਿੜਕ ਲੈਂਦੇ ਇੱਥੇ ਬਹਿ ਕੇ ਸੋਫੇ ਤੇ। ਐਸੇ ਰਿਫੈਂਡ ਦੇ ਵਿੱਚ ਮਟਰ ਬਣਾਏ ਤੇ ਉਸੇ ਦੇ ਵਿੱਚ ਹੀ ਮੈਂ ਕਿਹਾ ਚੱਲ ਆਪਾਂ ਪਨੀਰ ਤਲ ਲੈਂਦੇ। ਸਬਜ਼ੀ ਤਾਂ ਕੁਛ ਲੇਟ ਹੀ ਹੋ ਗਈ ਵੈਸੇ, ਮੈਂ 6, 6:30 ਤੜਕਾ ਲਾ ਦਿੰਦੀ ਹੁੰਦੀ ਹਾਂ। ਕੋਠੇ ਦੇ ਉੱਤੇ ਬਹਿ ਗਈ। ਮੈਂ ਕਿਹਾ ਚੱਲ ਹੁਣ ਇਹਨੂੰ ਆਪਾਂ ਪਨੀਰ ਨੂੰ ਕੱਢ ਲਈਏ, ਗੈਸ ਕਰ ਦਈਏ ਬੰਦ। ਇਸ ਕੌਲੇ 'ਚ ਪਾ ਦਿੰਦੇ ਆਪਾਂ।
ਆਟਾ ਕੁਛ ਹੈਗਾ ਵਾ, ਕੁਛ ਹੀ ਗੁੰਨਣਾ ਥੋੜ੍ਹਾ ਕੁ। ਲਓ ਜੀ, ਇਹਦਾ ਕੁਛ ਕੱਚਾਪਨ ਜਿਹੜਾ ਪਨੀਰ ਦਾ ਦੂਰ ਹੋ ਗਿਆ, ਨਾਲ ਤੇ ਟੇਸਟ ਵਧੀਆ ਆਊ ਖਾਣ 'ਚ, ਤੇ ਨਾਲੇ ਸਬਜ਼ੀ ਆਪਣੀ ਜੇ ਕਿਤੇ ਬਾਹਰ ਰਹਿ ਵੀ ਜਾਵੇ, ਖਰਾਬ ਨਾ ਹੋਊ। ਅਵਲ ਤੇ ਆਪਾਂ ਰਹਿਣ ਹੀ ਨਹੀਂ ਦੇਣੀ। ਜਿੰਨੀ ਕੁ ਬਚ ਗਈ ਤੇ ਆਪਾਂ ਕੱਢ ਕੇ ਫਰਿੱਜ 'ਚ ਰੱਖ ਦੇਣੀ। ਚਲੋ ਜੀ। ਲਓ ਜੀ। ਵੇਖੋ, ਮਸਾਲਾ ਭੁੱਜ ਗਿਆ ਵਾ। ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦਈਏ ਹੋਰ। ਜ਼ਿਆਦਾ ਨਹੀਂ ਆਪਾਂ ਤਰੀ ਬਣਾਉਣੀ, ਆਪਾਂ ਰਸ ਮਿੱਸੀ ਜਿਹੀ ਤਰੀ ਬਣਾਉਣੀ ਆ। ਇੰਨੀ ਤਰੀ ਬਣਾ ਕੇ ਕੀ ਕਰਨੀ ਜਦੋਂ ਮੁੜ ਕੇ ਖਾਧੀ ਨਾ ਕਿਸੇ ਨੇ। ਲਓ ਜੀ, ਇੰਨਾ ਕੁ ਬਹੁਤ ਪਾਣੀ। ਆ ਲਓ, ਹੁਣ ਇਹਨੂੰ ਆਪਾਂ ਦਿੰਦੇ ਢੱਕ। ਇਹ ਰਿੱਝ ਜੇ ਤੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਪਨੀਰ। ਓਨਾ ਚਿਰ ਆਪਾਂ ਰਿੜਕ ਲਈਏ ਦੁੱਧ, ਨਾਲੇ ਗੁੰਨ ਕੇ ਆਟਾ ਤੇ ਨਾਲੇ ਸਾਂਭ ਲਈਏ ਮਟਰ। ਇਹੋ ਪਲੇਟ ਧੋ ਕੇ ਦੇ ਦਿੰਦੇ ਹਾਂ ਆਪਾਂ ਸਬਜ਼ੀ ਤੇ ਇਹਨੂੰ ਦਿੰਦੇ ਢੱਕ। ਚਲੋ ਜੀ। ਲਓ ਜੀ, ਵੇਖੋ ਮੱਖਣ ਆਪਾਂ ਲਿਆ ਕੱਢ, ਆਹ ਥੂਨਾ ਗਿਆ ਭਰ ਤੇ ਆਹ ਬਣ ਗਈ ਲੱਸੀ। ਤੇ ਦੁੱਧ ਰੱਖਤਾ ਮੈਂ ਕਿਹਾ ਪੱਖਾ ਆਵੇ ਚੱਲਣ ਡਿਆ ਤੇ ਦੁੱਧ ਜਿਹੜਾ ਹੋ ਜੇ ਠੰਡਾ। ਤੇ ਚਲੋ ਜੀ, ਸਬਜ਼ੀ ਵੀ ਬਣ ਗਈ। ਅੱਜ ਪਾਈਏ ਪਨੀਰ ਤੇ ਥੋੜ੍ਹਾ ਜਿਹਾ ਗੁੰਨੀਏ ਆਟਾ ਤੇ ਮੱਖਣੀ ਰੱਖੀਏ ਹੁਣ ਆਪਾਂ ਫਰਿੱਜ ਦੇ ਵਿੱਚ। ਵੇਖੋ, ਆਹ ਜਿਹੜਾ ਥੂਨਾ ਭਰ ਗਿਆ, ਹੁਣ 5-6 ਦਿਨ ਨਿਕਲ ਜਾਣੇ, ਓਨੇ ਦਿਨਾਂ ਨੂੰ ਫੇਰ ਮਲਾਈ ਹੋ ਜਾਣੀ। ਤੇ ਚਲੋ ਜੀ। ਲਓ ਜੀ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਜੀ ਤਿਆਰ। ਵੇਖੋ, ਮੈਂ ਕਿਹਾ ਮਾੜੀ ਜਿਹੀ ਹੋਰ ਸੰਘਣੀ ਹੋ ਜੇ। ਚਲੋ ਜੀ, ਸਬਜ਼ੀ ਆਪਣੀ ਗਈ ਬਣ। ਤੇ ਇੱਧਰ ਕੰਮ ਧੰਦਾ ਸਾਰਾ ਲਿਆ ਜੀ ਸਾਂਭ, ਭਾਂਡੇ ਭੂੰਡੇ ਮੈਂ ਜਿਹੜੇ ਮਾਂਜਤੇ, ਆਟਾ ਵੀ ਇੱਧਰ ਗੁੰਝ ਗਿਆ। ਇਹਦੇ ਉੱਤੇ ਇੱਕ ਹੋਰ ਪੌਣਾ ਦੇਨੇ ਆਂ। ਸਵੇਰੇ ਧੋਤੇ ਸੀ, ਸੁੱਕ ਗਏ ਇੱਥੇ, ਫਿਰ ਮੈਂ ਸੁੱਕਣੇ ਪਾਤੇ। ਮੈਂ ਕਿਹਾ ਕੋਠੇ ਦੇ ਉੱਤੇ ਕੀ ਜਾਣਾ ਹੁਣ। ਚਲੋ ਜੀ, ਵੀਡੀਓ ਦਾ ਕਰੀਏ ਐਂਡ। ਤੇ ਸਬਜ਼ੀ ਤੇ ਬਣ ਗਈ ਆ, ਬਸ ਗੈਸ ਬੰਦ ਕਰਨ ਲੱਗੀ ਮੈਂ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਚਲੋ ਮਿਲਾਂਗੇ ਕੱਲ੍ਹ ਵਾਲੀ ਵੀਡੀਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ। ਇੱਦਾਂ ਹੀ ਸੋਹਣੀਆਂ ਸੋਹਣੀਆਂ ਵੀਡੀਓ ਤੁਸੀਂ ਵੇਖਦੇ ਰਹੋ, ਅਸੀਂ ਬਣਾਉਂਦੇ ਰਹੀਏ।